ਪਤਾ ਨਹੀਂ ਕੀ ਆ, ਭੱਜ ਭੱਜ ਪੇਕੇ ਹੀ ਜਾਂਦੇ ਨੇ। ਸਾਰੀ ਉਮਰ ਉੱਥੇ ਰਹੇ ਨੇ, ਅਜੇ ਵੀ ਆਂਦੇ ਜਾਣਾ ਏ। ਬੈਗ ਭਰ ਕੇ ਲੈ ਤੇ ਗਈ ਕੱਪੜਿਆਂ ਦਾ, ਪਰ ਰਹਿਣਾ ਇਹਨੇ 2 ਦਿਨ ਵੀ ਨਹੀਂ ਆ। ਧਿਆਨ ਪਹੁੰਚ ਕੇ ਫਿਰ ਪਿੱਛੇ ਨਹੀਂ ਹੋਣਾ ਵੀ ਮੈਂ ਘਰ ਚਲ ਜਾ, ਕਿਤੇ ਘਰ ਕੋਈ ਨੁਕਸਾਨ ਤੇ ਨਹੀਂ ਹੋਣ ਡਿਆ।
ਜਿਹਨੇ ਨਾ ਆਪਣੇ ਪੁੱਤ ਨਾਲ ਪੈਲੀ ਲਵਾ ਲਈ ਸਾਰੀ।
ਤੇ ਫੇਰ ਕੀ ਮੰਮੀ, ਉਹ ਵੀ ਤੇ ਮੇਰਾ ਹੀ ਵੀਰ ਆ।
ਇੰਨਾ ਹੇਜ ਵਾ ਨਾ ਉਹਨਾਂ ਦਾ, ਤੇ ਜਾ ਉਹਨਾਂ ਦੇ ਕੋਲ ਹੀ ਰਹਿ, ਉਸੇ ਭਰਾ ਦੇ ਕੋਲ। ਤੇ ਮੈਂ ਪੈਲੀ ਕਰਕੇ ਰਿਸ਼ਤਾ ਕੀਤਾ ਸੀ, ਮੈਨੂੰ ਪਤਾ ਲੱਗਾ ਸੀ ਕਿ ਤੇਰੇ ਨਾਲ 8 ਕਿੱਲੇ ਪੈਲੀ ਆ, ਤੇ ਜੇ ਪੈਲੀ ਨਹੀਂ ਤੇ ਮੈਂ ਤੈਨੂੰ ਕੀ ਕਰਨਾ?
ਮੰਮੀ, ਇੱਕ ਵਾਰੀ ਨਾ ਮੇਰੀ ਲਵ ਨਾਲ ਗੱਲ ਕਰਾ ਦਿਓ ਤੁਸੀਂ।
ਤੂੰ ਲਵ ਨਾਲ ਕੀ ਗੱਲ ਕਰਨੀ? ਲਵ ਮੇਰਾ ਹੀ ਪੁੱਤ ਵਾ, ਜੋ ਮੈਂ ਆਖੂੰ ਉਹਨੇ ਉਹੋ ਹੀ ਗੱਲ ਕਰਨੀ।
ਪਰ ਚੰਗਾ ਭਲਾ ਲਵ ਨੂੰ ਬਾਹਰ ਦਾ ਰਿਸ਼ਤਾ ਕਰਾਉਣੀ ਹਾਂ ਤੇ ਮੰਮੀ ਨਹੀਂ ਮੰਨੀ, ਮੈਂ ਤੇ ਜ਼ਮੀਨ ਵੱਲ ਕਰਨਾ।
ਤੇ ਬਣ ਕੇ ਖਲੋਤੀ ਆ, ਇਸ ਤਰ੍ਹਾਂ ਨਹੀਂ ਤੈਨੂੰ ਲੱਗਣੀ। ਚੱਲ ਤੈਨੂੰ ਗੱਲ ਕਹੀ ਹੈ ਨਾ, ਉਹ ਪੱਲੇ ਬੰਨ ਲਈ। ਜੇ ਇੱਧਰ ਨੂੰ ਧਿਆਨ ਕਰੇਂਗੀ ਨਾ ਤੇ ਆਪਣੇ ਹਿੱਸੇ ਦੇ ਨਾਲ ਕਰੀ।
ਮੰਮੀ, ਮੰਮੀ, ਰੱਬਾ ਤੂੰ ਮੇਰੇ ਨਾਲ ਕੀ ਕਰਨ ਡਿਆ ਵਾ? ਇਹਦੇ ਵਿੱਚ ਮੇਰਾ ਕੀ ਦੋਸ਼ ਸੀ? ਜੇ ਮੇਰੇ ਨਾਲ ਉਹਨਾਂ ਏਦਾਂ ਕੀਤਾ ਤਾਂ ਮੰਮੀ ਵੀ ਨਹੀਂ ਤੇ ਓਦਾਂ ਹੀ ਕਰਨ ਦੇ ਆ। ਨਾ ਮੇਰੀ ਲਵ ਨਾਲ ਗੱਲ ਕਰਾਈ ਹੈਗੀ ਆ। ਤੇ ਹੁਣ ਮੈਨੂੰ ਇਹ ਵੀ ਨਹੀਂ ਪਤਾ ਹੈਗਾ ਕਿ ਮੈਨੂੰ ਇੱਥੋਂ ਬੱਸ ਵੀ ਮਿਲਣੀ ਆ ਕਿ ਨਹੀਂ। ਦੀਦੀ ਵੀ ਇੱਕ ਵਾਰੀ ਨਹੀਂ ਬਾਹਰ ਆਏ ਹੈਗੇ, ਕਿਤੇ ਉਹ ਹੀ ਡੱਕ ਲੈਂਦੇ ਤਾਂ ਆਪੇ ਕਿਤੇ ਮੰਮੀ ਨਾ ਹੀ।
ਅੰਤਰ ਅੱਜ ਤੇ ਨਾ ਉਹ ਫੋਨ ਨੇ ਮੇਰਾ ਦਿਮਾਗ ਹੀ ਖਰਾਬ ਕਰ ਛੱਡਿਆ। ਇੰਨਾ ਮੇਰੇ ਦਿਮਾਗ ਨੂੰ ਚੜਿਆ ਕਿਤੇ ਪਾਰਾ ਜਿਹਾ।
ਮੰਮੀ, ਮੈਂ ਵੀ ਤੁਹਾਡੇ ਨਾਲ ਇੱਕ ਗੱਲ ਹੀ ਕਰਨ ਆਈ ਆ।
ਹੁਣ ਤੂੰ ਕਿਹੜੀ ਗੱਲ ਕਰਨੀ?
ਹੁਣ ਤੁਸੀਂ ਸੌਖੇ ਰਹੇ ਜੇ? ਉਦੋਂ ਤੇ ਤੁਸੀਂ ਕਹਿੰਦੇ ਸੀ ਕਿ ਮੈਂ ਗੁਰਲੀਨ ਹੀ ਵਿਆਹ ਕੇ ਲਿਆਉਣੀ ਆ। ਮੈਂ ਕਿਹਾ ਸੀ ਕਿ ਮੇਰੇ ਰਿਸ਼ਤੇਦਾਰਾਂ ਵਿੱਚ ਇੱਕ ਬਾਹਰ ਦੀ ਕੁੜੀ ਆ, ਪੱਕੀ ਆ ਕੈਨੇਡਾ, ਤੇ ਉਹਦਾ ਰਿਸ਼ਤਾ ਕਰ ਲੈਨੇ ਆ ਲਵ ਵੱਲ। ਉਦੋਂ ਤੁਸੀਂ ਕਹਿੰਦੇ ਹੋ ਨਹੀਂ, ਮੇਰੇ ਮੁੰਡੇ ਦੀਆਂ ਪੈਲੀਆਂ ਬਣ ਜਾਣਗੀਆਂ, ਮੈਂ ਤੇ ਉੱਥੇ ਰਿਸ਼ਤਾ ਕਰਨਾ, 8 ਕਿੱਲੇ ਪੈਲੀ ਆ ਕੁੜੀ ਦੀ।
ਸਮਨ, ਹਾਲੇ ਨਾ ਮੇਰਾ ਦਿਮਾਗ ਜਿਹਾ ਬੜਾ ਖਰਾਬ ਹੋਇਆ, ਹਾਲੇ ਮੇਰੇ ਨਾਲ ਕੋਈ ਗੱਲ ਨਾ ਕਰ।
ਤੁਹਾਡਾ ਦਿਮਾਗ ਹੁਣ ਸਹੀ ਹੋਣਾ ਵੀ ਨਹੀਂ ਆ, ਜਦੋਂ ਏਡੀ ਵੱਡੀ ਠੇਸ ਪਹੁੰਚ ਗਈ ਹੋਵੇ, ਜਦੋਂ ਐਡੇ ਵੱਡੇ ਖਵਾਬ ਸੋਚੇ ਹੋਣ ਤੇ ਸਾਰਿਆਂ ਤੇ ਪਾਣੀ ਫਿਰ ਜੇ, ਫਿਰ ਦਿਮਾਗ ਕਿੱਥੇ ਹੁਣ ਸੂਤਰ ਆਉਣਾ ਤੁਹਾਡਾ? ਤੇ ਉਦੋਂ ਤੁਸੀਂ ਮੇਰੀ ਮੰਨੀ ਹੁੰਦੀ ਨਾ ਤੇ ਹੁਣ ਲਵ ਨੇ ਬਾਹਰ ਗਏ ਹੋਣਾ ਸੀ ਤੇ ਤੁਹਾਨੂੰ ਵੀ ਸੱਦਿਆ ਹੋਣਾ ਸੀ, ਤੇ ਤੁਹਾਡੇ ਨਾਲ ਕੀ ਪਤਾ ਸਾਡੇ ਵੀ ਵੀਜ਼ੇ ਲੱਗ ਜਾਂਦੇ। ਮੰਮੀ, ਹੁਣ ਚੁੱਪ ਹੋ ਗਏ, ਬੋਲਦੇ ਕਿਉਂ ਨਹੀਂ ਜੇ?
ਬੋਲਣਾ ਮੈਂ ਕੀ ਆ, ਆ ਵਿਚੋਲਣ ਦਾ ਬੇੜਾ ਗਰਕਿਆ ਈ, ਜਿਹੜੀ ਮੇਰੇ ਨਾਲ ਪਰਦਾ ਰੱਖ ਗਈ ਆ। ਸਮਨ, ਉਹ ਤੇ ਨਾ ਕੜਾ ਪਾਉਣ ਦੀ ਮਾਰੀ ਮੇਰੇ ਕੋ 50,000 ਰੁਪਇਆ ਲੈ ਲਿਆ ਉਹਨੇ ਕਿ ਅਸੀਂ ਲੈਨੇ ਆ, ਸਾਡਾ ਰਿਸ਼ਤਾ ਕਰਾਉਣ ਦਾ ਹੈਗਾ। ਪਰ ਮੈਨੂੰ ਥੋੜਾ ਪਤਾ ਸੀ ਕਿ ਵਿੱਚ ਆ ਓਲਾ ਵਾ। ਮੈਂ ਤਾਂ ਆਪ ਇਸ ਲਾਲਚ ਨੂੰ ਪੈ ਗਈ। ਮੈਨੂੰ ਕੀ ਪਤਾ ਸੀ, ਮੈਂ ਪਹਿਲਾਂ ਹੀ ਖੋਜ ਕੱਢ ਲੈਂਦੀ ਪਿੰਡ ਦੇ ਵਿੱਚੋਂ, ਕੋਈ ਚੰਗੀ ਤਰ੍ਹਾਂ ਪਤਾ ਪੁਤਾ ਕਰ ਲੈਂਦੀ। ਮੈਂ ਤਾਂ ਉਹਦੇ ਸਿਰ ਤੇ ਰਹੀ। ਹੁਣ ਕਿਤੇ ਟੱਕਰੇ ਸਹੀ, ਮੈਂ ਤੇ ਇਹਦਾ ਸਿਰ ਪਾੜਾਂ।
ਆਹੋ, ਹੁਣ ਗੁੱਸਾ ਤੇ ਆਉਣਾ ਹੀ ਆ। ਤੇ ਹੁਣ ਚਲ ਗਈ ਆ ਕਿ ਬਾਹਰ ਹੀ ਬੈਠੀ ਆ?
ਕੀ ਪਤਾ ਮੈਨੂੰ, ਮੈਂ ਤੇ ਕੱਢਤੀ ਆ ਬਾਹਰ।
ਤੇ ਪਰ ਹੁਣ ਏਦਾਂ ਵੀ ਮੰਮੀ, ਜੇ ਕੋਈ ਬਾਹਰ ਆਉਂਦਾ ਜਾਂਦਾ ਵੇਖੂਗਾ ਤੇ ਕੀ ਆਖੂਗਾ? ਉਹਦੇ ਭੈਣ ਭਰਾ ਸੱਦਦੇ ਤੇ ਘਰੇ ਬਹਿ ਕੇ ਗੱਲ ਕਰਦੇ।
ਭੈਣ ਭਰਾਵਾਂ ਨੂੰ ਹੁਣ ਮੈਂ ਭੰਨਣਾ, ਜੋ ਸਾਰੀ ਗੱਲ ਦਾ ਮੈਨੂੰ ਪਤਾ ਲੱਗ ਗਿਆ। ਜਾਵੇ ਜਿੱਧਰ ਮਰਜ਼ੀ ਕਿ ਹੁਣ ਕਰਦੇ ਫੋਨ ਕਿਤੇ ਕਿਸੇ ਕੋਲ ਲੈ ਕੇ ਆਪਣੇ ਚਾਚੀ ਨੂੰ ਪਿੱਛੇ।
ਤੇ ਮੰਮੀ, ਤੇ ਨਾਲੇ ਲਵ ਤਿਆਰ ਹੋ ਕੇ ਕਿੱਥੇ ਗਿਆ ਸੀ?
ਉਹ ਸ਼ਹਿਰ ਨੂੰ ਗਿਆ ਸੀ, ਆਂਦਾ ਮੈਂ ਸ਼ਹਿਰ ਨੂੰ ਚੱਲਿਆ ਜਰਾ ਕੁ।
ਤੇ ਮੰਮੀ, ਜਦੋਂ ਉਹ ਆਊਗਾ ਤੇ ਫੇਰ ਨੇ ਕੋਈ ਗੜਬੜ ਹੋ ਜੇ, ਉਹ ਕਹੂਗਾ ਵੀ ਕਿਉਂ ਕੱਢਿਆ ਜਾਂ ਕਿੱਦਾਂ ਕਿੱਦਾਂ ਨਹੀਂ, ਫੇਰ ਕੀ ਕਵਾਂਗੇ ਉਹਨੂੰ, ਜਵਾਬ ਕੀ ਦਾਂਗੇ?
ਕੋਈ ਗੱਲ ਨਹੀਂ, ਉਹ ਮੈਂ ਆਪੇ ਸਾਂਭ ਲੂੰਗੀ।
ਸਾਂਭ ਤੇ ਲਵੋਗੇ, ਪਰ ਐਵੇਂ ਨਾ ਸਾਡੀ ਕੀਤੀ ਸਾਡੇ ਸਿਰ 'ਚ ਪੈ ਜੇ।
ਕੋਈ ਨੀ, ਲਵ ਨੂੰ ਮੈਂ ਸਾਂਭ ਲੂੰ ਆਪੇ। ਤੂੰ ਤੇ ਐਵੇਂ ਹੋਰ ਗੱਲਾਂ ਨਾ ਬਣਾਈ ਜਾ, ਜਾ ਜਾ ਕੇ ਚਾਹ ਘੁੱਟ ਬਣਾ।
ਬਣਾ ਲੈਣੀ ਆ।
ਇਹਨੂੰ ਵੀ ਕਿੰਨਾ ਟਾਈਮ ਮਿਲਿਆ ਗੱਲਾਂ ਕਰਨ ਦਾ। ਗਲਤੀ ਤੇ ਚੱਲ ਉਸ ਤਰ੍ਹਾਂ ਮੇਰੇ ਕੋਲ ਵੀ ਹੋਈ ਆ, ਬਾਹਰ ਦੀ ਕੁੜੀ ਦਾ ਰਿਸ਼ਤਾ ਸੀ, ਮੈਂ ਵੀ ਐਵੇਂ ਜ਼ਮੀਨ ਦੇ ਪਿੱਛੇ ਹੀ ਪੈ ਗਈ।
ਇੰਨਾ ਕੁ ਤੁਰ ਕੇ ਆਈ ਆ ਤੇ ਸਾਹ ਹੀ ਚੜ ਗਿਆ ਵਾ। ਨੀ ਗੁਰਜੀਤ, ਪਾਣੀ ਲੈ ਕੇ ਆ, ਕਿੱਥੇ ਚਲ ਗਈ ਐ?
ਕੋਸਾ ਕਰਕੇ ਦੇ ਦਿੰਨੀ ਪਾਣੀ, ਜੇ ਠੰਡਾ ਦੇਤਾ ਫੇਰ ਅੱਗੋਂ ਗੱਲਾਂ ਕਰਨੀਆਂ ਮੰਮੀ ਨੇ। ਗਏ ਤੇ ਬੜੇ ਚਾਵਾਂ ਦੇ ਨਾਲ ਹੀ ਵੀ ਮੈਂ ਰਹਿਣਾ 2 ਦਿਨ, ਹੁਣ ਰਹੇ ਵੀ ਨਹੀਂ। ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਵੀ ਇਹਨਾਂ ਰਹਿਣਾ ਹੈ ਨਹੀਂ, ਇਹ ਭੱਜੇ ਆਉਣਾ। ਇਹ ਸ਼ਾਮਾਂ ਨਹੀਂ ਪਈਆਂ ਤੇ ਆ ਵੀ ਗਏ ਨੇ। ਚੱਲ ਪਾਣੀ ਤੇ ਦਵਾਂ ਪਹਿਲਾਂ। ਆ ਲਓ ਮੰਮੀ ਪਾਣੀ।
ਨੀ ਗੁਰਜੀਤ, ਮੈਂ ਤਾਂ ਕਿੰਨੇ ਚਿਰ ਦੀ ਆਵਾਜ਼ ਮਾਰੀ ਆ ਤੇ ਕਿੱਥੇ ਰਹਿ ਗਈ ਹੈ?
ਪਾਣੀ ਦਾ ਵੀ ਕੋਸਾ ਕਰਨ।
ਅੱਛਾ, ਮੈਂ ਤਾਂ ਨਾ ਸਾਹੋ ਸਾਈ ਹੋ ਗਈ, ਤੁਰ ਕੇ ਆਈ ਆ ਅੱਡੇ ਤੋਂ।
ਤੇ ਤੁਸੀਂ ਟੈਂਪੂ ਵਾਲੇ ਨੂੰ 10-20 ਰੁਪਏ ਦੇ ਕੇ ਆ ਜਾਣਾ ਸੀ ਨਾ, ਤੁਹਾਨੂੰ ਕੌਣ ਆਂਦਾ ਸੀ ਤੁਰ ਕੇ ਆਓ?
ਨਹੀਂ, ਉਹ ਤੇ ਆਂਦੇ ਆ ਵੀ ਜਿੰਨਾ ਚਿਰ ਭਰੇਗਾ ਨਾ ਅਸੀਂ ਤੋਰਨਾ ਨਹੀਂ ਆ। 10-20 ਰੁਪਈਆਂ ਦੀ ਤਾਂ ਕੋਈ ਗੱਲ ਨਹੀਂ ਸੀ।
ਤੇ ਨਾਲ ਰਹੇ ਨੀ ਤੁਸੀਂ?
ਗੁਰਜੀਤ, ਭਰਜਾਈ ਮੇਰੀ ਨਾ ਵਿਆਹ ਗਈ ਸੀ ਤੇ ਨਾਲ ਹੀ ਉਹ ਮੰਮੀ ਨੂੰ ਲੈ ਗਏ ਤੇ ਆਪਣੀ ਭੈਣ ਨੂੰ ਘਰ ਛੱਡ ਕੇ ਗਈ ਸੀ। ਤੇ ਇਸ ਕਰਕੇ ਮੇਰਾ ਨਾ ਉੱਥੇ ਦਿਲ ਨਹੀਂ ਲੱਗਾ। ਉਹਨੇ ਤੇ ਵਿਚਾਰੀ ਨੇ ਮੈਨੂੰ ਬਥੇਰਾ ਕਿਹਾ ਵੀ ਤੁਸੀਂ ਰਹੋ, ਉਹਨਾਂ ਨੇ ਕੱਲ ਨੂੰ ਆ ਹੀ ਜਾਣਾ ਵਾ।
ਤੇ ਹੈ ਤੇ ਮੰਮੀ ਇੱਕ ਰਾਤ ਹੀ, ਫਿਰ ਕੀ ਰਾਤ ਰਹਿ ਪੈਂਦੇ, ਕੱਲ ਮਿਲ ਲੈਂਦੇ।
ਪਤਾ ਕੀ, ਉਹ ਨਾ ਦੂਰ ਬੜੀ ਗਏ ਸੀ, ਆਉਂਦਿਆਂ ਆਉਂਦਿਆਂ ਰਾਤ ਪੈ ਜਾਣੀ ਸੀ। ਤੇ ਤੈਨੂੰ ਪਤਾ ਜਿੰਨਾ ਚਿਰ ਆਪਣੇ ਜੀ ਨਾ ਦਿਸਣ, ਓਨਾ ਚਿਰ ਉੱਥੇ ਕੋਈ ਚੰਗਾ ਨਹੀਂ ਲੱਗਦਾ। ਤੇ ਮੇਰਾ ਫਿਰ ਦਿਲ ਨਹੀਂ ਲੱਗਾ ਤੇ ਮੈਂ ਕਿਹਾ ਚੱਲ ਮੈਂ ਫੇਰ ਆ ਜਾਂਗੀ। ਤੇ ਕਿਉਂ ਨਾਲੇ ਮੈਂ ਤੈਨੂੰ ਚੰਗੀ ਨਹੀਂ ਲੱਗੀ ਘਰ ਆਈ?
ਨਹੀਂ, ਚੰਗੇ ਵੇਲੇ ਤੇ ਮੈਂ ਗੱਲ ਕੋਈ ਕਹੀ ਨਹੀਂ ਆ, ਮੈਂ ਇਹੋ ਕਿਹਾ ਵੀ ਤੁਸੀਂ ਫੋਨ ਫਾਨ ਕਰਕੇ ਜਾਣਾ ਸੀ।
ਮੈਨੂੰ ਲੱਗਦਾ ਵਾ ਵੀ ਤੂੰ ਵੀ ਨਾ ਘਰ ਕੱਲੀ ਖੁਸ਼ ਰਹਿਨੀ ਆ, ਚਾਹੁੰਨੀ ਆ ਵੀ ਮੰਮੀ ਘਰੋਂ ਨਿਕਲੀ ਰਵੇ ਤੇ ਮੈਂ ਇੱਥੇ ਅਵਾਰਾ ਫਿਰਦੀ ਰਵਾਂ, ਕਦੀ ਉੱਧਰ ਚਲ ਜਾਂ ਤੇ ਕਦੀ ਉੱਧਰ ਚਲ ਜਾਂ, ਤੇ ਤੈਨੂੰ ਮੇਰਾ ਘਰ ਆਇਆ ਚੰਗਾ ਨਹੀਂ ਲੱਗਦਾ।
ਮੰਮੀ, ਹਾਂ ਕਿੱਦਾਂ ਦੀ ਗੱਲ ਕਹੀ ਜੇ? ਲੋਕੀ ਆਂਢੋ ਗੁਆਂਢੋ ਪਹਿਲਾਂ ਫੋਨ ਕਰਕੇ ਪੁੱਛਦੇ ਆ ਵੀ ਤੇਰੀ ਸੱਸ ਘਰੇ, ਫੇਰ ਕੋਈ ਘਰ ਵੜਦਾ ਵਾ। ਇੰਨਾ ਤੁਹਾਡਾ ਡਰ ਆ ਲੋਕਾਂ ਨੂੰ। ਚੱਲ ਮੈਂ ਤੁਹਾਡੇ ਤੋਂ ਬਗੈਰ ਤੇ ਬਾਹਰ ਜਾਂਦੀ ਨਹੀਂ ਆ, ਤੁਸੀਂ ਤੇ ਓਦਾਂ ਗੱਲ ਦਾ ਵਲ ਪਾ ਲੈਂਦੇ ਜੇ।
ਨਹੀਂ, ਜਾ ਜਾ ਕੇ ਨਾ ਤੇ ਚਾਹ ਪਾਣੀ ਲੈ ਕੇ ਆ। ਮੈਂ ਆਈ ਆ ਤੇ ਆਉਂਦੀ ਨਾ ਅੱਡਾ ਲਾਉਣ ਬਹਿ ਗਈ ਆ ਮੇਰੇ ਨਾਲ।
ਲਿਆਓ ਗਲਾਸ, ਲਿਆਉਣੀ ਚਾਹ ਬਣਾ ਕੇ।
ਕਿੱਦਾਂ ਕਰਦੀ ਆ, ਇਹਨੂੰ ਤਾਂ ਮੈਂ ਚੰਗੀ ਨਹੀਂ ਲੱਗਦੀ ਘਰ ਦੇ ਵਿੱਚ। ਇਹ ਤਾਂ ਖੁਸ਼ ਹੋਣੀ ਆ ਵੀ ਮੰਮੀ ਚਲ ਗਈ ਆ।
ਹੁਣ ਨਾ ਸਿਰ ਤੇ ਹੱਥ ਧਰ ਕੇ ਵੀ ਮੰਮੀ ਬੈਠੀ ਆ। ਪਤਾ ਤੇ ਹੁਣ ਲੱਗਣਾ ਜਦੋਂ ਲਵ ਘਰ ਆਇਆ ਵੀ ਉਹਨੂੰ ਕੀ ਜਵਾਬ ਦੇਣਾ ਵਾ। ਵੇਖਿਓ ਪੋਚੇ ਪਾਉਣੇ ਹੁਣ ਮੰਮੀ ਨੇ। ਮੈਨੂੰ ਨਹੀਂ ਪਤਾ ਲੱਗ, ਮੈਂ ਕਹਿਣਾ ਮੈਨੂੰ ਤੇ ਗੱਲ ਦਾ ਹੀ ਨਹੀਂ ਪਤਾ ਲੱਗਾ ਇਹਨਾਂ ਦੋਵਾਂ ਨੌ ਸੱਚ ਹੋਇਆ ਕੀ ਆ ਤੇ ਕੀ ਨਹੀਂ। ਮੈਂ ਕਹਿਣਾ ਮੈਨੂੰ ਨੀ ਆਵਾਜ਼ ਨੂੰ ਸਾਂਭਣ ਡਈ ਹਾਂ ਪਰੇ, ਆਪੇ ਕਰ ਲੇਗੀ ਫਿਰ ਜੋ ਕਰਨਾ।
ਜਾ ਗੁਰਜੀਤ, ਮੈਂ ਬਾਹਰ ਕੌਣ ਆਇਆ ਵਾ ਗੇਟ ਖੜਕਣ ਡਿਆ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਇੱਥੇ ਖਲੋ ਜਾ। ਨੀ ਤੇਰੀ ਸਾਡੀ ਸੱਸ ਦੀ ਗੱਲ ਕੋਈ ਨਹੀਂ ਆ, ਕਿੱਧਰ ਮੂੰਹ ਚੁੱਕਿਆ ਫੇਰ? ਤੇਰੀ ਇਹ ਉਦਣ ਹੀ ਨੀ ਬੇਇੱਜ਼ਤੀ ਕੀਤੀ, ਲਾਫਾ ਕੀਤੀ, ਤੈਨੂੰ ਲੱਗੀ ਨੀ ਮਾਸਾ? ਪਤਾ ਨੀ ਕਿਹੜੀ ਮਿੱਟੀ ਦੀ ਬਣੀ ਤੂੰ। ਮੰਮੀ ਆਇਓ ਇੱਧਰ ਵੇਖੋ ਕੌਣ ਆਇਆ।
ਭਾਬੀ ਜੀ, ਤੁਸੀਂ ਕਿੱਦਾਂ ਮੇਰੇ ਨਾਲ ਬੋਲਣ ਡੇ ਹੋ? ਮੈਂ ਆਪਣੇ ਘਰ ਹੀ ਆਈ ਆ।
ਨੀ ਕਿਹੜਾ ਘਰ? ਇਹ ਘਰ ਦੇ ਮਾਲਕ ਤੇ ਆਪਾਂ ਵਾਂ, ਤੂੰ ਕਿਹੜਾ ਘਰ ਆਨੀ ਆ?
ਗੁਰਜੀਤ ਤੁਹਾਡੀ ਦਾ ਵੀ ਨਾ ਪਤਾ ਨਹੀਂ ਲੱਗਦਾ, ਪਤਾ ਨਹੀਂ ਗੇਟ ਦੇ ਵਿੱਚ ਕਿਹਦੇ ਨਾਲ ਬੈਸੀ ਜਾਣ ਡਈ, ਜਾ ਕੇ ਵੇਖ ਕੇ ਆਉਂਦੀ ਆ। ਨੀ ਗੁਰਲੀਨ, ਤੂੰ ਨੀ ਕੱਲੀ ਆਈ ਐ, ਬੋਲਦੀ ਨਹੀਂ ਬਣੀ ਗਈ ਐ?
ਹਾਂਜੀ ਚਾਚੀ ਜੀ, ਮੈਂ ਕੱਲੀ ਆਈ ਆ।
ਕਿਉਂ, ਨਾਲ ਤੇਰੇ ਕਿਉਂ ਨਹੀਂ ਕੋਈ ਆਇਆ?
ਚਾਚੀ ਜੀ, ਮੈਨੂੰ ਉਹਨਾਂ ਨੇ ਘਰੋਂ ਕੱਢਤਾ।
ਘਰੋਂ ਕੱਢਤਾ ਵਾ ਤੈਨੂੰ ਉਹਨਾਂ ਨੇ? ਕਿਹੜੀ ਗੱਲੋਂ?
ਇਹਨੇ ਮੰਮੀ ਕੋਈ ਗਲਤੀ ਕੀਤੀ ਹੋਣੀ ਆ ਤਾਂ ਹੀ ਅਗਲਾ ਘਰੋਂ ਕੱਢਿਆ। ਮੰਮੀ ਉਹਨਾਂ ਦਾ ਨੀ ਕਸੂਰ ਹੋਣਾ, ਇਹਦਾ ਕਸੂਰ ਹੋਣਾ, ਇਹ ਜ਼ਬਾਨ ਲੜਾਉਂਦੀ ਹੋਣੀ ਆ ਉੱਥੇ। ਉਹਦਾ ਰਾਜ ਭਾਗ ਇਹਨੂੰ ਪਚਿਆ ਨੀ ਉੱਥੇ।
ਨੀ ਗੁਰਜੀਤ, ਤੂੰ ਨਾ ਚੁੱਪ ਕਰ ਜਾ, ਮੈਨੂੰ ਪੁੱਛ ਤੇ ਲੈਣ ਦੇ ਕੁੜੀ ਕੱਲੀ ਆਈ, ਕਿਉਂ ਆਈ, ਕੀ ਗੱਲ ਵਾ? ਕੀ ਗੱਲ ਆ ਗੁਰਲੀਨ, ਤੂੰ ਦੱਸ ਮੈਨੂੰ।
ਚਾਚੀ ਜੀ, ਉਹਨਾਂ ਨੇ ਘਰੋਂ ਮੈਨੂੰ ਤਾਂ ਕੱਢਿਆ ਵਾ, ਮੇਰੀ ਸੱਸ ਆਂਦੀ ਆ ਵੀ ਆਪਣਾ ਜ਼ਮੀਨ ਦਾ ਹਿੱਸਾ ਲੈ ਕੇ ਆ।
ਨੀ ਤੇਰੀ ਸੱਸ ਇੰਨੀ ਭੁੱਖੀ ਆ। ਮੰਮੀ ਲਾਓ ਵਿਚੋਲਨ ਨੂੰ ਫੋਨ, ਇਸ ਕਰਕੇ ਉਹਨੇ ਰਿਸ਼ਤਾ ਕੀਤਾ ਸੀ।
ਨੀ ਤੇਰੀ ਮੱਤ ਤੇ ਨਹੀਂ ਮਾਰੀ ਗਈ ਤੇ ਨਾਲ ਤੇਰੀ ਸੱਸ ਦੀ? ਤੇ ਜ਼ਮੀਨਾਂ ਚੋਂ ਹਿੱਸੇ ਕੌਣ ਖੜਦਾ ਵਾ? ਜ਼ਮੀਨਾਂ ਭਰਾਵਾਂ ਦੀਆਂ ਹੁੰਦੀਆਂ ਨੇ। ਤੈਨੂੰ ਨਿੱਕੀ ਜੀ ਨੂੰ ਪਾਲਿਆ ਸੀ, ਤੇਰਾ ਪਿਓ ਮਰ ਗਿਆ ਤੇ ਮਾਂ ਤੇਰੀ ਛੱਡ ਕੇ ਚਲ ਗਈ ਸੀ, ਤੇ ਉਹਨੂੰ ਇਹ ਨੀ ਸ਼ਰਮ ਆਈ ਵੀ ਅੱਜ ਕੱਲ ਤੇ ਕੋਈ ਰੱਖਦਾ ਨਹੀਂ ਆ।
ਇਹ ਆਸ਼ਰਮ ਥੋੜਾ ਖੋਲਿਆ ਸੀ ਆਪਾਂ ਵੀ ਇੰਨੇ ਸਾਲ ਤੈਨੂੰ ਪੜਾਇਆ ਲਿਖਾਇਆ ਪਾਲਿਆ ਨਾਲ।
ਤੇ ਨਾਲੇ ਤੇ ਆਪਣੀ ਸੱਸ ਨੂੰ ਇਹ ਗੱਲ ਕਹਿਣੀ ਸੀ ਵੀ ਤੂੰ ਹਿੱਸਾ ਲੈ ਕੇ ਆਈ ਆ ਤੇ ਮੈਂ ਵੀ ਲੈ ਆਉਣੀ ਆ।
ਚਾਚੀ ਜੀ, ਮੈਂ ਤਾਂ ਉਹਨਾਂ ਦੇ ਬੜੇ ਤਰਲੇ ਮਾਰੇ ਸੀ, ਮੰਮੀ ਨੇ ਤੇ ਮੇਰੀ ਗੱਲ ਇੱਕ ਵੀ ਨਹੀਂ ਸੁਣੀ ਤੇ ਲਵ ਵੀ ਨਹੀਂ ਘਰ ਹੈਗੇ। ਮੈਂ ਤੇ ਕਿਹਾ ਸੀ ਵੀ ਲਵ ਆਉਣਗੇ ਤੇ ਫੇਰ ਮੈਂ ਜਾਣਾ ਵਾ, ਤੇ ਮੈਨੂੰ ਜ਼ਮੀਨ ਦਾ ਕੋਈ ਲਾਲਚ ਨਹੀਂ ਹੈਗਾ। ਚਾਚੀ ਜੀ, ਮੈਨੂੰ ਪਤਾ ਵਾ ਵੀ ਉਹ ਮੇਰੇ ਵੀਰ ਦੀ ਆ, ਉਹ ਆਂਦੀ ਫਿਰ ਆਪਣੇ ਵੀਰ ਕੋਲ ਚਲ ਜਾ।
ਮੰਮੀ ਤੁਸੀਂ ਇਹਦੀਆਂ ਗੱਲਾਂ 'ਚ ਨਾ ਆਓ, ਇਹਦਾ ਮੂੰਹ ਵੇਖ ਕੇ ਉਹਦਾ ਤਰਸ ਡੇ ਜੇ ਕਰਨ। ਚੱਲ ਨੀ ਇੱਥੋਂ ਚੱਲ ਜਾ, ਆਪਾਂ ਨੀ ਮਾਰਨਾ।
ਭਾਬੀ ਜੀ, ਕਿੱਦਾਂ ਤੁਸੀਂ ਮੇਰੇ ਨਾਲ ਕਰਨ ਦੇ ਹੋ?
ਤੂੰ ਉੱਥੇ ਹੀ ਜਾ, ਉੱਥੇ ਵਾਰਾ ਖਾਨੀ ਆਂ।
ਹੁਣ ਦੱਸ ਮੈਂ ਕਿੱਥੇ ਜਾਵਾਂ? ਇਹਨਾਂ ਵੀ ਨਹੀਂ ਮੈਨੂੰ ਘਰ ਵਾੜਿਆ। ਏਦਾਂ ਕਰਨੀ ਆ, ਮੈਂ ਬੂਹੇ ਅੱਗੇ ਬਹਿ ਜਾਂਦੀ ਆ, ਆਪੇ ਮੈਨੂੰ ਖੜਨਗੇ ਹੀ ਅੰਦਰ।
ਆਜੋ ਆਜੋ ਮੰਮੀ, ਇਹਦੇ ਵੱਲ ਨਾ ਵੇਖੋ, ਆਪੇ ਚੱਲ ਜੂਗੀ ਬਹਿ ਬੂ ਕੇ।
ਨਹੀਂ, ਮੈਨੂੰ ਤਾਂ ਨਾ ਗੁਰਜੀਤ ਇਹ ਹੋਣ ਡਿਆ ਵਾ ਵੀ ਇਹਦੀ ਸੱਸ ਨੂੰ ਪਤਾ ਕਿੱਦਾਂ ਲੱਗ ਗਿਆ ਵੀ ਅਸੀਂ ਜ਼ਮੀਨ ਆਪਣੇ ਨਾਂ ਲਵਾ ਲਈ ਆ।
ਮੰਮੀ, ਆਪਾਂ ਤੇ ਕਵਲ ਨੂੰ ਵੀ ਨਹੀਂ ਦੱਸਿਆ, ਕਵਲ ਤੋਂ ਵੀ ਪਰਦਾ ਰੱਖਿਆ ਵਾ ਵੀ ਜ਼ਮੀਨ ਨਾਂ ਲਾ ਲਈ, ਉਹਨੂੰ ਵੀ ਨਹੀਂ ਪਤਾ ਲੱਗਾ।
ਨਹੀਂ, ਖਲੋ ਖਲੋ ਕੇ ਤੇ ਲੱਤਾਂ ਪੀੜ ਹੋਣ ਡੀਆਂ, ਬਹਿ ਹੀ ਜਾਂਦੀ ਆ। ਬੱਸ ਵਿੱਚ ਵੀ ਸੀਟ ਨਹੀਂ ਸੀ ਮਿਲੀ ਹੈਗੀ ਮੈਨੂੰ।
ਪਰ ਇਹ ਮੇਰੇ ਦਿਮਾਗ 'ਚ ਵੀ ਨਹੀਂ ਗੱਲ ਆਉਂਦੀ ਹੈਗੀ ਵੀ ਇਹਨੂੰ ਕਿੱਦਾਂ ਪਤਾ ਲੱਗ ਗਿਆ।
ਮੈਨੂੰ ਲੱਗਦਾ ਵਾ ਵੀ ਤੂੰ ਹੀ ਕਿਤੇ ਗੱਲ ਕੀਤੀ ਆ।
ਮੰਮੀ, ਮੈਂ ਕਿੱਥੋਂ ਗੱਲ ਕਰਨੀ ਸੀ, ਕਿਹਦੇ ਨਾਲ ਕਰਨੀ ਸੀ ਨਾਲ ਮੈਂ ਗੱਲ? ਘਰੋਂ ਤੇ ਮੈਂ ਬਾਹਰ ਨਹੀਂ ਜਾਂਦੀ, ਕਿਸੇ ਦੇ ਘਰ ਨਹੀਂ ਜਾਂਦੀ।
ਤੇ ਤੇਰਾ ਪਤਾ ਲੱਗ ਗਿਆ, ਉਹਨੂੰ ਸੁਪਨਾ ਥੋੜਾ ਆ ਜਾਣਾ ਸੀ ਵੀ ਅਸੀਂ ਇਹਦੇ ਨਾਲ ਇਹ ਕੰਮ ਕੀਤਾ ਵਾ। ਗੁਰਜੀਤ, ਹੁਣ ਨਾ ਤੂੰ ਏਦਾਂ ਕਰ ਵੀ ਬੂਹਾ ਖੋਲ ਕੇ ਨਾ ਤੇ ਉਹਨੂੰ ਅੰਦਰ ਲੈ ਆ, ਉਹਨੂੰ ਅੰਦਰ ਬਿਠਾ ਕੇ ਨਾ ਤੇ ਪੁੱਛਨੇ ਆ ਵੀ ਤੇਰੀ ਸੱਸ ਨੂੰ ਕਿੰਨੇ ਦੱਸਿਆ ਵਾ। ਤੇ ਤੈਨੂੰ ਪਤਾ ਵਾ ਵੀ ਜੇ ਬਾਹਰ ਸਾਡੇ ਸ਼ਰੀਕਾਂ ਨੇ ਬੈਠੀ ਵੇਖ ਲਈ ਨਾ, ਉਹ ਤੇ ਅੱਗੇ ਲਾਗਤ ਬਾਜੀ ਸਾਡੇ ਨਾਲ, ਤੇ ਸਾਡੇ ਸਿਰ 'ਚ ਅਗਲਿਆਂ ਨੇ ਛਿੱਤਰ ਮਾਰਨੇ ਆ ਵੀ ਨਾਲੇ ਕੁੜੀ ਨੂੰ ਘਰੋਂ ਕੱਢਤਾ ਵਾ ਤੇ ਨਾਲੇ ਜ਼ਮੀਨ ਆਪਣੇ ਨਾਂ ਲਵਾ ਲਈ ਆ।
ਮੰਮੀ, ਆਖਰ ਨੂੰ ਜਿਹੜੀ ਗੱਲ ਦਾ ਡਰ ਸੀ ਉਹੀ ਹੀ ਹੋ ਗਿਆ। ਸਾਨੂੰ 24 ਘੰਟੇ ਇਹੋ ਟੈਨਸ਼ਨ ਸੀ ਵੀ ਹਾਏ ਕਿਸੇ ਨੂੰ ਪਤਾ ਨਾ ਲੱਗ ਜੇ, ਪਤਾ ਨਾ ਲੱਗ ਜੇ, ਪਰਦੇ ਰੱਖੇ ਸੀ, ਪਰ ਕੰਮ ਉਹੋ ਹੀ ਹੋ ਗਿਆ।
ਤੇ ਚੱਲ ਕੋਈ ਨੀ, ਤੂੰ ਉਹਨੂੰ ਅੰਦਰ ਤੇ ਲਿਆ, ਪਤਾ ਕਰ ਲੈਨੇ ਆ ਵੀ ਕਿੰਨੇ ਦੱਸਿਆ ਵਾ।
ਕੋਈ ਨੀ, ਲਿਆਉਣੀ ਬੁਲਾ ਜੀ ਨੂੰ, ਫਿਰ ਕਰ ਲਿਓ ਗੱਲ ਤੁਸੀਂ।
ਏਦਾਂ ਕਰਨੀ ਆ, ਖਲੋ ਹੀ ਜਾਂਦੀ ਆ। ਕਿਸੇ ਨੇ ਵੇਖ ਲਿਆ ਤੇ ਕਹੇਗਾ ਕਾਹਤੋਂ ਬੈਠੀ ਆ। ਫੇਰ ਕਹਿੰਦੀ ਆ ਭਾਬੀ ਜੀ ਹੁਣਾਂ ਨੂੰ। ਭਾਬੀ ਜੀ, ਚਾਚੀ ਜੀ।
ਚੱਲ ਨੀ ਆ ਜਾ ਅੰਦਰ। ਤੂੰ ਅੰਦਰ ਬੂਹਾ ਬੰਦ ਕਰ ਹੀ ਦਿੰਦੀ ਆ, ਕੋਈ ਆਂਢੋ ਗੁਆਂਢੋ ਨਾ ਆ।
ਮੇਰਾ ਤਾਂ ਨਾ ਕੁੜੀ ਵੱਲ ਵੇਖ ਕੇ ਟੈਨਸ਼ਨ ਦੇ ਨਾਲ ਨਾ ਸਿਰ ਹੀ ਪਾਟਣ ਡਿਆ ਪਿਆ ਵਾ। ਮੇਰਾ ਤਾਂ ਲੱਗਦਾ ਬੀਪੀ ਵੱਧ ਗਿਆ ਵਾ, ਪਤਾ ਨਹੀਂ ਹੁਣ ਕੀ ਬਣਨਾ ਵਾ, ਇੰਨੀ ਦਿਮਾਗ ਤੇ ਟੈਨਸ਼ਨ ਹੋ ਗਈ ਆ। ਗੁਰਲੀਨ ਨੂੰ ਲੱਗਦਾ ਅੰਦਰ ਲੈ ਹੀ ਆਂਦਾ। ਗੁਰਲੀਨ, ਇੱਧਰ ਆ ਜਾ, ਮੈਂ ਡਰਾਇੰਗ ਰੂਮ 'ਚ ਬੈਠੀ ਆ। ਗੁਰਲੀਨ, ਇੱਥੇ ਆ ਜਾ। ਤੂੰ ਜਾ, ਜਾ ਕੇ ਤੇ ਪਾਣੀ ਲੈ ਕੇ ਆ ਇਹਦੇ ਵਾਸਤੇ।
ਲਿਆਉਣੀ।
ਗੁਰਲੀਨ, ਮੈਨੂੰ ਸਹੀ ਸਹੀ ਦੱਸ ਵੀ ਕੀ ਗੱਲ ਹੋਈ ਉੱਥੇ, ਤੂੰ ਤਾਂ ਨਹੀਂ ਕਿਤੇ ਕੋਈ ਗੱਲ ਕੀਤੀ?
ਨਹੀਂ ਚਾਚੀ ਜੀ, ਮੈਂ ਤਾਂ ਨਹੀਂ ਕੋਈ ਗੱਲ ਕੀਤੀ ਹੈਗੀ। ਮੈਨੂੰ ਤਾਂ ਆਪ ਨਹੀਂ ਪਤਾ ਲੱਗਾ ਹੈਗਾ। ਮੰਮੀ ਤੇ ਚੰਗੇ ਭਲੇ ਸੀ ਮੈਨੂੰ ਉਦਣ ਦੇ। ਇਹਨਾਂ ਨੂੰ ਲੱਗਦਾ ਮੈਨੂੰ ਕੋਈ ਫੋਨ ਹੀ ਆਇਆ ਸੀ, ਇੰਨਾ ਮੈਂ ਸੁਣਦੀ ਹਾਂ, ਆਵਾਜ਼ ਆਉਣ ਡਈ ਮੈਨੂੰ। ਮੈਂ ਕਿਹਾ ਕੀ ਪਤਾ ਕਿਹਦਾ ਵਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਸੁਣਾਓ ਜੀ, ਕਿੱਦਾਂ, ਠੀਕ ਠਾਕ ਜੀ? ਆਸ ਕਰਦੇ ਕਿ ਤੁਸੀਂ ਵਧੀਆ ਹੋਵੋਗੇ। ਤੇ ਅੱਜ ਹੀ ਸੰਗਰਾਂਦ ਤੇ ਸਾਡੇ ਵੱਲੋਂ ਸਾਰਿਆਂ ਨੂੰ
ਸੰਗਰਾਂਦ ਦੀ ਜਿਹੜੀ ਪਰਮਾਤਮਾ ਕਿਰਪਾ ਕਰੇ ਤੇ ਸਭ ਦੇ ਮਿਹਰ ਕਰੇ ਤੇ ਸਾਰੇ ਜਾਣੇ ਗੁਰੂ ਘਰ ਹਾਜ਼ਰੀ ਅੱਜ ਲਾਓ, ਵਾਹਿਗੁਰੂ ਸਭ ਦੀਆਂ ਅਰਦਾਸਾਂ ਸੁਣੇ।
ਹਾਂਜੀ ਹਾਂਜੀ, ਤੇ ਬਾਕੀ ਇਹ ਆ ਵੀ ਜੇ ਤੁਹਾਨੂੰ ਸਾਡੀ ਸਟੋਰੀ ਵਧੀਆ ਲੱਗਣ ਦੀ, ਵੱਧ ਤੋਂ ਵੱਧ ਸ਼ੇਅਰ ਕਰੋ ਇਸ ਸਟੋਰੀ ਨੂੰ।
ਤੇ ਸਾਰੇ ਜਾਣੇ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਜਿੱਦਾਂ ਕਿ ਤੁਹਾਨੂੰ ਪਤਾ ਹੈ ਜ਼ਮੀਨ ਦਾ ਲਾਲਚ ਸਟੋਰੀ ਚੱਲਣ ਦੀ ਆ, ਤੇ ਸਾਰੇ ਭੈਣ ਭਰਾ ਤੁਸੀਂ ਵੱਧ ਤੋਂ ਵੱਧ ਪਿਆਰ ਦਿਆ ਕਰੋ।
ਹਾਂਜੀ, ਤੇ ਅੱਜ ਅਸੀਂ ਚੱਲੇ ਆਂ ਦਰਬਾਰ ਸਾਹਿਬ, ਅਸੀਂ ਵੀ ਮੱਥਾ ਟੇਕਣ।
ਹਾਂਜੀ।
ਤੁਸੀਂ ਸਾਰੇ ਜਾਣੇ ਆਂਦੇ ਸੀ ਵੀ ਕਦੋਂ ਆਉਣਾ ਵਾ, ਅੱਜ ਆ ਹੁਣ ਸਟੋਰੀ ਪਾ ਚੱਲੇ ਆ ਤੇ ਇਹਦੇ ਵਿੱਚ ਅਸੀਂ ਚੱਲੇ ਆ। ਤੇ ਚਲੋ ਸਤਿ ਸ਼੍ਰੀ ਅਕਾਲ।
ਹਾਂ, ਅੱਜ ਆਪਾਂ ਦਰਬਾਰ ਸਾਹਿਬ ਸਗੋਂ ਲੇਟ ਹੋ ਗਿਆ, ਕਿਉਂਕਿ ਸਾਡਾ ਇਰਾਦਾ ਹੈਗਾ ਸੀ ਨਿਕਲਣ ਦਾ ਵੀ ਆਪਾਂ ਘਰੋਂ 8 ਵਜੇ ਨਿਕਲੀਏ, ਪਰ ਟਾਈਮ ਹੋ ਗਿਆ ਹੁਣ 9:15 ਹੋ ਗਿਆ ਨਾ, 9:15 ਵੱਜ ਗਏ ਆ।
ਹਾਂਜੀ,
ਬਸ ਨਿਕਲਣ ਲੱਗੇ ਆ ਤੇ ਹੁਣ ਗੁਰੂ ਘਰ ਜਾ ਕੇ ਦਿੰਦੇ ਆ ਹਾਜ਼ਰੀ। ਗੁਰੂ ਰਾਮਦਾਸ ਸਭ ਤੇ ਕਿਰਪਾ ਕਰੇ ਤੇ ਸਭ ਨੂੰ ਤੰਦਰੁਸਤੀ ਬਖਸ਼ੇ।
ਤੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।